ਸ਼ਟਰ ਖੋਲੋ, ਸ਼ਟਰ ਖੋਲੋ, ਸ਼ਟਰ ਖੋਲੋ, ਸ਼ਟਰ ਖੋਲਣਾ ਕਿਉਂ ਨਹੀਂ? ਖੋਲਣਾ ਕਿਉਂ ਨਹੀਂ? ਸ਼ਟਰ ਖੋਲੋ, ਉਹ ਸ਼ਟਰ ਖੋਲੋ। ਮੈਂ ਸਰਦਾਰ ਸਾਹਿਬ ਗੱਲ ਸੁਣੋ, ਭਰੇ ਸ਼ਟਰ ਖੋਲ। ਦੀਵਾਲੀ ਚ ਰਹਿ ਗਏ ਚਾਰ ਪੰਜ ਦਿਨ, ਤੁਸੀਂ ਸ਼ਟਰ ਬੰਦ ਕਰਕੇ ਖੜੇ ਹੋ, ਬੜਾ ਰੌਲਾ ਪਾਉਣ ਰਹੀ ਜਨਤਾ ਬੈਟਰੀ ਵਾਲੇ ਆਹ ਦਊਗੇ ਆਹ ਦਊਗੇ।
ਉਹ ਭਾਜੀ ਦੀਵਾਲੀ ਦੀ ਸੇਲ ਲਾ ਤਾਂ
ਜਿਹੜੀ ਬਾਰਾਂ ਪੰਦਰਾਂ ਹਜ਼ਾਰ ਦੀ ਬੱਤੀ ਇੰਚ ਦੀ ਐਲ ਈ ਡੀ ਇੱਥੋਂ ਲੈ ਜਾਓ ਉਨਾਹਠ ਸੌ ਨੱਬੇ ਰੁਪਏ ਦੀ। ਜਿਹੜੀ ਤੁਸੀਂ ਲੈਂਦੇ ਹੋ ਵੀਹ ਵੀਹ ਬਾਈ ਬਾਈ ਹਜ਼ਾਰ ਦੀ ਤਰਤਾਲੀ ਇੰਚ ਦੀ ਐਲ ਈ ਡੀ ਇੱਥੋਂ ਲੈ ਜਾਓ ਨੜਿਨਵੇਂ ਸੌ ਨੱਬੇ। ਗੀਜ਼ਰ ਚੈੱਕ ਕਰ ਲਓ, ਪੱਚੀ ਲੀਟਰ ਦਾ ਗੀਜ਼ਰ ਹੈ ਸਿਰਫ ਚੌਵੀ ਸੌ ਪੰਜਾਹ 'ਚ। ਆਹ ਫਿਲਟਰ ਦੇਖੋ ਸਿਰਫ ਛੱਬੀ ਸੌ ਨੱਬੇ ਰੁਪਏ ਦੇ ਵਿੱਚ। ਜੇ ਤੁਸੀਂ ਇਨਵਰਟਰ ਲੈਂਦੇ ਆ ਤਾਂ ਇਹਦੇ ਨਾਲ ਤੁਹਾਨੂੰ ਅਸੀਂ ਟਰਾਲੀ ਫ੍ਰੀ ਦੇ ਦੇਣੀ ਆ। ਜੇ ਤੁਸੀਂ ਇੱਥੋਂ ਕਿ ਇੱਕ ਖਰੀਦਣੀ ਤੁਹਾਨੂੰ ਪੈਣੀ ਹੈ ਪੈਂਤੀ ਹਜ਼ਾਰ ਦੀ, ਮਤਲਬ ਚੌਂਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ। ਜੇ ਤੁਸੀਂ ਤਿੰਨ ਲੈ ਕੇ ਜਾਣੇ ਹੋ, ਤਿੰਨ ਦੋਸਤ ਹੋ, ਤਿੰਨ ਭਰਾ ਹੋ, ਤਿੰਨ ਭੈਣਾਂ ਹੋ, ਪੈਟਰੋਲ ਦੇ ਖਰਚੇ ਤੋਂ ਬਚਣਾ ਤੇ ਤਿੰਨ ਲੈ ਜਾਓ ਸਿਰਫ ਇੱਕ ਲੱਖ ਰੁਪਏ 'ਚ, ਇੱਕ ਸਾਲ ਤੱਕ ਦੀ ਵਾਰੰਟੀ। ਰੰਗ ਵੀ ਬੜੇ ਸੋਹਣੇ ਆ। ਆਹ ਦੇਖੋ ਨਾਲ ਸੂਟ ਕੇਸ ਬਿਲਕੁਲ ਫ੍ਰੀ। ਦੇਖੋ ਇਹ ਜਨਤਾ ਬੈਟਰੀ ਦੇ ਵਿੱਚ ਇੱਕ ਵੱਖਰਾ ਹੀ ਹਾਈ ਬ੍ਰਾਂਡ ਦਾ ਸ਼ਾਪ ਹੈਗਾ, ਵੱਖਰਾ ਹੀ ਸਟੋਰ ਦੇਤਾ, ਇੱਥੇ ਸਾਰਾ ਕੁਝ ਮਿਲ ਜੂ। L E D, washing machine ਤੁਸੀਂ ਇਹਦੇ ਵਿੱਚ ਲੈਣੇ ਹੈਗੇ ਆ, ਫਰੰਟ ਲੋਡਡ, ਟੌਪ ਲੋਡਡ, ਵੱਡੀਆਂ ਫਰਿੱਜਾਂ, ਛੋਟੀਆਂ ਫਰਿੱਜਾਂ, ਏਸੀ, ਗੀਜ਼ਰ, ਸਾਰੀ ਵੈਰਾਈਟੀ। ਇਹ ਟੌਪ ਦਾ ਹਾਇਰ ਦਾ ਬ੍ਰਾਂਡ ਸ਼ੋਰੂਮ ਹੈਗਾ ਇੱਥੇ।
ਹੁਣ ਦੋ ਦੋ ਸਕੂਟਰੀਆਂ ਲਾ ਦਿੱਤੀਆਂ ਜੀ। ਪਿਛਲੀ ਵਾਰੀ ਇੱਕ ਲਾਈਆਂ ਸੀ, ਇਸ ਵਾਰੀ ਦੋ ਲਾਤੀਆਂ, ਨਾਲ ਐਲ ਈ ਡੀ ਆ, ਵਾਸ਼ਿੰਗ ਮਸ਼ੀਨ ਆ, ਏਅਰ ਫਰਾਇਰ ਆ, ਇਕੱਤੀ ਨਾਮ ਹੋਰ ਆ।
ਇਹ ਕੀ ਆ? ਮਤਲਬ ਜੇ ਕਿਸੇ ਨੇ ਦੀਵਾਲੀ ਤੇ ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨ ਲੈਣਾ ਤਾਂ ਗਿਫਟ ਗੁਫਟ ਹੈਗੇ ਆ।
ਗਿਫਟ ਵੱਖਰੇ ਆ, ਲੱਕੀ ਕੂਪਨ ਵੱਖਰਾ ਆ।
ਤੁਸੀਂ ਚਾਲੀ ਇੰਚ ਦੀ ਐਲ ਈ ਡੀ ਲੈਂਦੇ ਹੋ, ਇਹਦਾ ਰੇਟ ਹੈਗਾ ਪੰਦਰਾਂ ਹਜ਼ਾਰ ਨੌ ਸੌ ਨੱਬੇ। ਚਾਲੀ ਇੰਚ ਦੀ ਐਲ ਈ ਡੀ ਨਾਲ ਬੱਤੀ ਇੰਚ ਦੀ ਐਲ ਈ ਡੀ ਬਿਲਕੁਲ ਫ੍ਰੀ। ਤੁਸੀਂ ਹੁਣੇ ਸਾਡੀ ਜਲਦੀ ਜਲਦੀ ਵੀਡੀਓ ਸ਼ੇਅਰ ਕਰੋ, ਜਿਹੜਾ ਸਭ ਤੋਂ ਵੱਧ ਵੀਡੀਓ ਸ਼ੇਅਰ ਕਰੂ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਤਰਤਾਲੀ ਇੰਚ ਦੀ ਐਲ ਈ ਡੀ ਬਿਲਕੁਲ ਫ੍ਰੀ ਦੇਣੀ ਆ, ਜਿਹਦੇ ਵਿੱਚ ਨੈਟਫਲਿਕਸ ਵੀ ਚੱਲੂ, ਪ੍ਰਾਈਮ ਵੀਡੀਓ ਵੀ ਚੱਲੂ, YouTube ਵੀ ਚੱਲੂ, Jio Hotstar ਵੀ ਚੱਲੂ। ਜੇ ਤੁਸੀਂ ਇਸ ਬ੍ਰਾਂਡ ਦੀ ਲੈਂਦੇ ਹੋ, ਇਹ ਬੱਤੀ ਇੰਚ ਦੀ ਐਲ ਈ ਡੀ ਆ ਸਿਰਫ ਉਣਾਨਵੇਂ ਸੌ ਨੱਬੇ ਰੁਪਏ ਦੀ। ਇਹਦੇ ਨਾਲ ਤੁਹਾਨੂੰ ਇਹ ਗੀਜ਼ਰ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਣਾ। ਜੇ ਤੁਸੀਂ ਲੈਣੀ ਹੈਗੀ ਤਰਤਾਲੀ ਇੰਚ ਦੀ ਐਲ ਈ ਡੀ, ਤੇਰਾਂ ਹਜ਼ਾਰ ਨੌ ਸੌ ਨੱਬੇ ਦੀ ਆਹ ਐਲ ਈ ਡੀ ਦੇਵਾਂਗੇ। ਬ੍ਰਾਂਡ ਵੱਡਾ ਆ, ਸਮਾਰਟ ਐਲ ਈ ਡੀ ਆ ਤੇ ਇਹਦੇ ਨਾਲ ਗੀਜ਼ਰ ਫ੍ਰੀ ਦੇਵਾਂਗੇ। ਆਹ ਦੇਖੋ ਛੱਤੀ ਹਜ਼ਾਰ ਪੰਜ ਸੌ ਰੁਪਏ ਦੀ ਪੈਂਹਠ ਇੰਚ ਦੀ ਐਲ ਈ ਡੀ ਦੇਵਾਂਗੇ, ਉਹ ਵੀ ਸਮਾਰਟ ਹੈਗੀ ਆ। ਤੁਸੀਂ ਇੱਥੇ ਚੈੱਕ ਕਰ ਲਓ, ਵਾਈਫਾਈ ਵਗੈਰਾ, ਫੋਰ ਕੇ ਸਾਰਾ ਕੁਝ। ਇਹਦੇ ਨਾਲ ਆਹ ਸੂਟ ਕੇਸ ਬਿਲਕੁਲ ਫ੍ਰੀ ਆ। ਇਹ ਜਿਹੜੀਆਂ ਬਾਰਾਂ ਬਾਰਾਂ ਹਜ਼ਾਰ ਰੁਪਏ ਦੀਆਂ ਬਾਜ਼ਾਰ 'ਚ ਹੈਗੀਆਂ ਵਾਸ਼ਿੰਗ ਮਸ਼ੀਨਾਂ ਸੱਤ ਕਿਲੋ ਦੀ, ਇੱਥੋਂ ਲੈ ਜਾਓ ਉਣਾਸੀ ਸੌ ਨੱਬੇ ਰੁਪਏ ਦੀ, ਗਿਫਟ ਨਾਲ ਫ੍ਰੀ ਆ। ਵੋਲਟਸ ਵੇਕੋ ਦੀ ਅੱਠ ਕਿਲੋ ਦੀ ਵਾਸ਼ਿੰਗ ਮਸ਼ੀਨ, ਫਾਸਟ ਡਰਾਈ, ਬੜੀ ਸਪੀਡ ਦੇ ਵਿੱਚ ਕੱਪੜੇ ਧੋਂਦੀ ਆ, ਸਪਿਨ ਟਾਈਮਰ ਟੂਮਰ ਵੀ ਆ, ਹੋਰ ਬਹੁਤ ਆਪਸ਼ਨ ਹੈਗੀਆਂ। ਇਹ ਕੋਈ ਪੰਦਰਾਂ ਹਜ਼ਾਰ ਨਹੀਂ, ਇਹ ਕੋਈ ਸਤਾਰਾਂ ਹਜ਼ਾਰ ਨਹੀਂ, ਸਿਰਫ ਇੱਥੋਂ ਚੁਰਾਨਵੇਂ ਸੌ ਰੁਪਏ 'ਚ ਲੈ ਜਾਓ।
ਇਸ ਤੋਂ ਬਾਅਦ ਗੋਦਰੇਜ ਦੀ ਆਪਣੇ ਕੋਲ ਦਸ ਕਿਲੋ ਮਿਲ ਜਾਊਗੀ, ਸਾਢੇ ਦਸ ਕਿਲੋ ਵਾਲੀ ਸਟੀਲ ਟੱਬ ਮਸ਼ੀਨ ਆ, ਗੋਦਰੇਜ ਦੀ ਬਾਰਾਂ ਕਿਲੋ ਮਿਲ ਜਾਊਗੀ।
ਆ ਕੋਠੇ ਜਿਹੜੀ L E D Haier brand Q L E D ਪਚਾਸੀ ਇੰਚ ਦੀ, ਇਹਦੇ ਨਾਲ ਆ ਵਾਸ਼ਿੰਗ ਮਸ਼ੀਨ ਬਿਲਕੁਲ ਫ੍ਰੀ ਆ। ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ ਵਾਸ਼ਿੰਗ ਮਸ਼ੀਨ ਜਿਹੜੀ ਬਿਲਕੁਲ ਫ੍ਰੀ ਆ। ਉੱਤੋਂ ਆਫਰਾਂ ਲਾਤੀਆਂ, ਕੋਈ ਡਾਊਨ ਪੇਮੈਂਟ ਦੇਣ ਦੀ ਲੋੜ ਨਹੀਂ, ਇੰਟਰਸਟ ਇਹ ਤੇ ਹੈ ਹੀ ਕੋਈ ਨਹੀਂ, ਈਜ਼ੀ ਕਿਸ਼ਤਾਂ ਤੇ ਲੈ ਜਾਓ। ਇੱਕ ਈ ਐਮ I ਉਹ ਵੀ ਤੁਹਾਨੂੰ ਰਿਫੰਡ ਹੋ ਜਾਣੀ ਆ, ਮਤਲਬ ਉਹ ਤੁਹਾਨੂੰ ਦੇਣ ਦੀ ਲੋੜ ਨਹੀਂ ਪੈਣੀ। ਇੰਨੀਆਂ ਵੱਡੀਆਂ ਆਫਰਾਂ ਆ ਕੇ ਲੈ ਜਾਓ ਫਾਇਦਾ।
ਏਸੀ ਡੇਢ ਟਨ ਦਾ ਆਪਣੇ ਕੋਲ ਥ੍ਰੀ ਸਟਾਰ ਚੌਵੀ ਹਜ਼ਾਰ ਨੌ ਸੌ ਨੱਬੇ ਰੁਪਏ ਤੋਂ ਸਟਾਰਟ ਆ, ਇਹਦੇ ਨਾਲ ਵੀ ਗਿਫਟ ਮਿਲੂ ਜੀ ਤੁਹਾਨੂੰ।
ਆਹ ਦੇਖੋ ਇਨਟੈਕ ਸਮਾਰਟ ਐਲ ਈ ਡੀ, ਇਹ ਤੁਸੀਂ ਆ ਕੇ ਲੈ ਜਾਓ, ਤਰਤਾਲੀ ਇੰਚ ਦੀ ਸਮਾਰਟ ਐਲ ਈ ਡੀ ਆ। ਇਹ ਤੁਸੀਂ ਸਾਡੇ ਕੋਲ ਖਰੀਦੂਗੇ ਪੂਰੇ ਬਾਜ਼ਾਰ ਨਾਲੋਂ ਸਸਤੀ, ਨਾਲ ਤਿੰਨ ਗਿਫਟ ਫ੍ਰੀ ਆ। ਰੱਬ ਨਾ ਕਰੇ ਜੇ ਕਿਤੇ ਖਰਾਬ ਹੋ ਗਈ, ਤੁਸੀਂ ਇਹਨੂੰ ਚੱਕ ਲਿਆਓ ਭਾਈ, ਸਾਡੇ ਕੋਲ ਰੱਖ ਕੇ ਨਵੀਂ ਲੈ ਜਾਓ ਬਿਨਾਂ ਪੈਸੇ ਦਿੱਤੇ, ਇੱਥੇ ਤੱਕ ਦੀ ਜ਼ਿੰਮੇਵਾਰੀ ਆ। ਕਿੱਡਾ ਵੱਡਾ ਸ਼ਾਹੀ ਫਰਿੱਜ ਆ, ਸਾਈਡ ਬਾਏ ਸਾਈਡ, ਇਹ ਕਿਸੇ ਤਗੜੇ ਘਰ ਦੇ ਵਿੱਚ ਪਿਆ ਹੁੰਦਾ। ਇਹ ਨਾ ਡੇਢ ਲੱਖ ਦਾ, ਨਾ ਸਵਾ ਲੱਖ ਦਾ, ਨਾ ਇੱਕ ਲੱਖ ਰੁਪਏ ਦਾ, ਸਿਰਫ ਤੁਹਾਨੂੰ ਦਵਾਂਗੇ ਅੜਤਾਲੀ ਹਜ਼ਾਰ ਨੌ ਸੌ ਨੱਬੇ ਦਾ। ਤੇ ਇਹਦੇ ਨਾਲ ਏਅਰ ਫਰਾਇਰ ਆ, ਜਿਹੜਾ ਏਅਰ ਫਰਾਇਰ ਆ ਬਿਲਕੁਲ ਫ੍ਰੀ ਦਵਾਂਗੇ। ਚਿਮਨੀਆਂ ਵੀ, ਮਾਈਕ੍ਰੋਵੇਵ ਵੀ, ਗੈਸ ਚੁੱਲ੍ਹੇ ਵੀ ਤੁਹਾਨੂੰ ਬੜੇ ਜਾਇਜ਼ ਰੇਟਾਂ ਤੇ। ਐਲ ਜੀ ਦੀ ਤੁਹਾਨੂੰ ਇਹ ਦਵਾਂਗੇ ਨੌ ਕਿਲੋ ਦੀ ਫਰੰਟ ਲੋਡਰ ਵਾਸ਼ਿੰਗ ਮਸ਼ੀਨ ਆ। ਇਹਦੇ ਨਾਲ ਇਹ ਚੌਂਤੀ ਹਜ਼ਾਰ ਨੌ ਸੌ ਨੱਬੇ ਦੀ ਆ, ਜਿਹੜੀ ਬਾਜ਼ਾਰ ਦੇ ਵਿੱਚ ਕੋਈ ਪੰਤਾਲੀ ਹਜ਼ਾਰ, ਕੋਈ ਛਿਆਲੀ ਹਜ਼ਾਰ, ਤੁਹਾਨੂੰ ਦਸ ਦਸ ਹਜ਼ਾਰ ਵੀ ਮਹਿੰਗੀ ਦੇ ਰਿਹਾ। ਇੱਥੇ ਚੌਂਤੀ ਹਜ਼ਾਰ ਨੌ ਸੌ ਨੱਬੇ ਚ ਲੈ ਜਾਓ। ਇਹਦੇ ਨਾਲ ਮਿਕਸਰ ਗ੍ਰਾਈਂਡਰ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇ ਦੇਣਾ। ਕਿੰਨਾ ਫਰੰਟ ਦੇ ਵਿੱਚ ਸੋਹਣਾ ਡਿਜ਼ਾਈਨ ਤਿਆਰ ਕੀਤਾ, ਫੁੱਲ ਬੂਟੇ ਲੱਗੇ ਆ। ਇਹਦੇ ਨਾਲ ਵੀ ਤੁਹਾਨੂੰ ਆਹ ਦੇਖੋ ਸ਼ਾਈਨ ਸਟਾਰ ਦੀ ਇਲੈਕਟ੍ਰਿਕ ਕੈਟਲ ਆਪਾਂ ਫ੍ਰੀ ਦੇ ਦੇਣੀ ਆ। ਓਏ ਆਹ ਆਹ ਆ ਜਨਤਾ ਬੈਟਰੀ ਵਾਲੇ ਬੜੇ ਰੌਲੇ ਪਾਉਣ ਰਹੀ। ਸ਼ਟਰ ਖੋਲੋ, ਸ਼ਟਰ ਖੋਲੋ, ਓ ਸ਼ਟਰ ਖੋਲੋ, ਸ਼ਟਰ ਖੋਲੋ, ਸ਼ਟਰ ਖੋਲਣਾ ਕਿਉਂ ਨਹੀਂ?
ਕੀ ਹੋਇਆ, ਕੀ ਹੋਇਆ ਭਾਈ, ਕੀ ਹੋਇਆ? ਭਾਜੀ ਨਹੀਂ ਨਹੀਂ, ਇਹ ਨਹੀਂ ਖੋਲਣਾ ਯਾਰ। ਉਹ ਨਹੀਂ ਨਹੀਂ, ਬਸ ਭਾਜੀ ਬਸ।
ਖੋਲਣਾ ਕਿਉਂ ਨਹੀਂ? ਸ਼ਟਰ ਖੋਲੋ, ਓ ਸ਼ਟਰ ਖੋਲੋ। ਮੈਂ ਸਰਦਾਰ ਸਾਹਿਬ ਗੱਲ ਸੁਣੋ, ਭਰੇ ਹੋ ਪਰ ਚੱਲ ਸ਼ਟਰ ਖੋਲ, ਖੋਲੋ, ਖੋਲੋ ਸ਼ਟਰ, ਸ਼ਟਰ ਖੋਲੋ, ਸ਼ਟਰ ਖੋਲੋ, ਖੋਲੋ ਸ਼ਟਰ, ਖੋਲੋ ਸ਼ਟਰ ਯਾਰ, ਸ਼ਟਰ ਖੋਲੋ, ਸ਼ਟਰ ਖੋਲੋ।
ਨਹੀਂ ਯਾਰ, ਬਸ ਕਰ ਭਾਜੀ।
ਸਰਦਾਰ ਸਾਹਿਬ ਕੀ ਕੀ ਗੱਲ ਹੈ?
ਕੀ ਹੋ ਗਿਆ? ਕਾਹਦਾ ਰੌਲਾ ਪਾਇਆ ਤੁਸੀਂ?
ਕੀ ਗੱਲ ਆ? ਕੁਛ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਭਾਜੀ, ਕੁਛ ਨਹੀਂ ਹੋਇਆ। ਤੁਸੀਂ ਬੈਠੋ, ਬੈਠੋ ਭਾਈ, ਤੁਸੀਂ ਬੈਠੋ। ਬਾਈ ਜੀ ਗੱਲ ਸੁਣੋ, ਪਹਿਲਾਂ ਲਾਓ ਮਾਈਕ ਤੁਸੀਂ।
ਕਾਹਦਾ ਰੌਲਾ ਪਾਇਆ ਤੁਸੀਂ? ਨੇ ਰੌਲਾ ਕਾਹਦਾ ਪਾਇਆ?
ਮੈਂ ਮੈਂ ਰੌਲਾ ਵੀ ਦੱਸਦਾ ਕੀ ਪਾਇਆ।
ਸ਼ਟਰ ਭੰਨਣ ਦਾ ਕੀ ਮਤਲਬ?
ਦੀਵਾਲੀ 'ਚ ਰਹਿ ਗਏ ਚਾਰ ਪੰਜ ਦਿਨ, ਤੁਸੀਂ ਸ਼ਟਰ ਬੰਦ ਵਾਲੇ ਖੜੇ ਹੋ, ਬੜਾ ਰੌਲਾ ਪਾਉਣ ਸੀ ਜਨਤਾ ਬੈਟਰੀ ਵਾਲੇ ਆਹ ਦਊਗੇ, ਆਹ ਦਊਗੇ।
ਉਹ ਭਾਜੀ, ਦੀਵਾਲੀ ਦੀ ਸੇਲ ਲਾ ਤਾਂ ਦਿੱਤੀ ਅਸੀਂ, ਆਹ ਦੇਖੋ ਤਾਂ।
ਕਿੱਥੇ ਸੇਲ ਲਾਤੀ? ਲੋਕਾਂ ਨੂੰ ਦੱਸਿਆ ਤੁਸੀਂ? ਕੋਈ ਵੀਡੀਓ ਪਾਈ ਕਿਤੇ?
ਉਹ ਟਾਈਮ ਹੀ ਹੈ ਨਹੀਂ ਹੁਣ ਵੀਡੀਓ ਲਈ, ਪੰਜ ਦਿਨ ਤਾਂ ਰਹਿ ਗਏ ਆ।
ਬਾਈ ਟਾਈਮ ਇਹ ਗੱਲ ਨਹੀਂ ਹੈਗੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਅੱਜ ਭੈਣਾਂ ਭਰਾਵਾਂ ਦਾ ਫਾਇਦੇ ਕਰਾਉਣੇ ਆ। ਜੋ ਤੁਸੀਂ ਹਰ ਵਾਰ ਕਹਿੰਦੇ ਹੋ ਪੂਰੇ ਪੰਜਾਬ ਤੋਂ ਸਸਤਾ ਸਮਾਨ, ਨਾਲ ਗਿਫਟ ਫ੍ਰੀ, ਕਿਸ਼ਤਾਂ ਵੀ ਫ੍ਰੀ, ਨਾਲ ਇੰਟਰਸਟ ਵੀ ਫ੍ਰੀ।
ਸਾਰਾ ਕੁਝ ਲਾ ਚੁੱਕਾ ਜੀ।
ਇਹ ਹੈ ਕੁਛ ਕਿ ਬੱਸ ਹੋ ਗਈ ਸਾਡੀ?
ਮੈਂ ਕਿਹਾ ਜੀ ਹੁਣ ਦੋ ਦੋ ਸਕੂਟਰੀਆਂ ਲਾ ਦਿੱਤੀਆਂ ਜੀ। ਪਿਛਲੀ ਵਾਰੀ ਇੱਕ ਲਾਈਆਂ ਸੀ, ਇਸ ਵਾਰੀ ਦੋ ਲਾਤੀਆਂ, ਨਾਲ ਐਲ ਈ ਡੀ ਆ, ਵਾਸ਼ਿੰਗ ਮਸ਼ੀਨ ਆ, ਏਅਰ ਫਰਾਇਰ ਆ, ਇਕੱਤੀ ਨਾਮ ਹੋਰ ਆ।
ਇਹ ਕੀ ਆ? ਮਤਲਬ ਜੇ ਕਿਸੇ ਨੇ ਦੀਵਾਲੀ ਤੇ ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨ ਲੈਣਾ ਤਾਂ ਗਿਫਟ ਗੁਫਟ ਹੈਗੇ ਆ?
ਗਿਫਟ ਵੱਖਰੇ ਆ, ਲੱਕੀ ਕੂਪਨ ਵੱਖਰਾ ਆ, ਤੇ ਰੇਟ ਜਿਹੜੇ ਘੱਟ ਦੇਣੇ ਉਹ ਆਪਾਂ ਦੇਣੇ ਹੀ ਆ।
ਰੇਟ ਤੇ ਨਹੀਂ ਪਤਾ ਇਹ ਤੁਸੀਂ
ਉਹ ਮੈਂ ਕਿਹਾ ਤੁਸੀਂ ਆ ਜਾਓ, ਤੁਹਾਨੂੰ ਦਿਖਾ ਦਿੰਨੇ ਆ।
ਆ ਜਾਓ, ਅੱਜ ਦੀ ਵੀਡੀਓ ਐਂਡ ਤੱਕ ਦੇਖ ਲਓ। ਚਾਰ ਪੰਜ ਦਿਨ ਰਹਿ ਗਏ ਆ ਫਗਵਾੜੇ ਜਨਤਾ ਬੈਟਰੀ ਤੇ ਪਹੁੰਚ ਗਏ ਆ, ਨੰਬਰ ਸਕਰੀਨ ਤੇ ਆ, ਐਡਰੈਸ ਵੀ ਦੇਤਾ, ਆ ਜਾਓ। ਬਾਈ ਰੇਟ ਦੱਸੋ, ਟਾਈਮ ਹੈ ਨਹੀਂ, ਗਿਆਰਾਂ ਵੱਜ ਗਏ ਰਾਤ ਦੇ। ਸਰਦਾਰ ਸਾਹਿਬ ਸੌਰੀ, ਤੁਸੀਂ ਗੁੱਸਾ ਨਾ ਕਰਿਓ, ਤੁਸੀਂ ਇੱਧਰ ਨੂੰ ਭੱਜੇ ਆਏ ਆ, ਮੈਂ ਹਨਾ ਵੀਡੀਓ ਬਣਾਉਣੀ ਆ, ਦਸ ਮਿੰਟ ਲੈਣੇ ਤੁਹਾਡੇ, ਦਸ ਮਿੰਟ।
ਠੀਕ ਹੈ ਜੀ, ਮੈਂ ਕਿਹਾ ਜ਼ਰੂਰ ਜੀ ਜ਼ਰੂਰ।
ਬਾਈ ਜੀ ਆਓ ਦਿਖਾਓ ਮੈਨੂੰ ਕੀ ਕੀ ਹੈਗਾ, ਕੀ ਇਸ ਵਾਰ ਫਾਇਦੇ ਕਰਨ ਲੱਗੇ ਹੋ। ਸੋ ਬਾਈ ਜੀ ਆ ਜਾਓ। ਆਹ ਪਹਿਲਾਂ ਐਲ ਈ ਡੀ ਦੱਸੋ, ਐਲ ਈ ਡੀ ਤੇ ਕੀ ਆਫਰ ਲਾਈ ਆ ਤੁਸੀਂ?
ਬੱਤੀ ਇੰਚੀ ਦੀ ਸਮਾਰਟ ਐਲ ਈ ਡੀ ਉਨਾਹਠ ਸੌ ਨੱਬੇ ਰੁਪਏ ਦੀ ਤੇ ਤਰਤਾਲੀ ਇੰਚ ਦੀ ਨੜਿਨਵੇਂ ਸੌ ਨੱਬੇ ਰੁਪਏ ਦੀ।
ਹੈ ਬਾਈ, ਇਹ ਤਾਂ ਬਾਰਾਂ ਪੰਦਰਾਂ ਹਜ਼ਾਰ ਦੀ ਬੱਤੀ ਇੰਚ ਦੀ ਐਲ ਈ ਡੀ ਸਟਾਰਟ ਹੁੰਦੀ ਬਾਜ਼ਾਰ 'ਚ।
ਮੈਂ ਕਿਹਾ ਉਨਾਹਠ ਸੌ ਨੱਬੇ ਲਾਤੀ ਇਸ ਦੀਵਾਲੀ ਤੇ, ਨੜਿਨਵੇਂ ਸੌ ਨੱਬੇ ਦੀ ਤਰਤਾਲੀ ਇੰਚ ਲਾਤੀ।
ਦੇਖੋ ਪਹਿਲਾਂ ਸਭ ਤੋਂ ਵੱਡਾ ਫਾਇਦਾ, ਜਿਹੜੀ ਬਾਰਾਂ ਪੰਦਰਾਂ ਹਜ਼ਾਰ ਦੀ ਬੱਤੀ ਇੰਚ ਦੀ ਐਲ ਈ ਡੀ ਇੱਥੋਂ ਲੈ ਜਾਓ ਉਨਾਹਠ ਸੌ ਨੱਬੇ ਰੁਪਏ ਦੀ। ਜਿਹੜੀ ਤੁਸੀਂ ਲੈਂਦੇ ਹੋ ਵੀਹ ਵੀਹ ਬਾਈ ਬਾਈ ਹਜ਼ਾਰ ਦੀ ਤਰਤਾਲੀ ਇੰਚ ਦੀ ਐਲ ਈ ਡੀ ਇੱਥੋਂ ਲੈ ਜਾਓ ਨੜਿਨਵੇਂ ਸੌ ਨੱਬੇ ਰੁਪਏ ਦੀ। ਹੋਰ ਇੱਕ ਹੋਰ ਵੱਡੀ ਆਫਰ ਆ ਗਈ, ਤੁਸੀਂ ਚਾਲੀ ਇੰਚ ਦੀ ਐਲ ਈ ਡੀ ਲੈਂਦੇ ਹੋ, ਇਹਦਾ ਰੇਟ ਹੈਗਾ ਪੰਦਰਾਂ ਹਜ਼ਾਰ ਨੌ ਸੌ ਨੱਬੇ, ਚਾਲੀ ਇੰਚ ਦੀ ਐਲ ਈ ਡੀ ਨਾਲ ਬੱਤੀ ਇੰਚ ਦੀ ਐਲ ਈ ਡੀ ਬਿਲਕੁਲ ਫ੍ਰੀ। ਇਹ ਵੀ ਵੱਡੀ ਆਫਰ ਹੈਗੀ ਆ। ਹੁਣ ਤੁਸੀਂ ਆਹ ਵੀ ਚੈੱਕ ਕਰ ਲਓ, ਜੇ ਤੁਸੀਂ ਇਸ ਬ੍ਰਾਂਡ ਦੀ ਲੈਂਦੇ ਹੋ, ਇਹ ਬੱਤੀ ਇੰਚ ਦੀ ਐਲ ਈ ਡੀ ਆ ਸਿਰਫ ਉਣਾਨਵੇਂ ਸੌ ਨੱਬੇ ਰੁਪਏ ਦੀ। ਇਹਦੇ ਨਾਲ ਤੁਹਾਨੂੰ ਇਹ ਗੀਜ਼ਰ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਣਾ। ਜੇ ਤੁਸੀਂ ਲੈਣੀ ਹੈਗੀ ਤਰਤਾਲੀ ਇੰਚ ਦੀ ਐਲ ਈ ਡੀ, ਤੇਰਾਂ ਹਜ਼ਾਰ ਨੌ ਸੌ ਨੱਬੇ ਦੀ ਆਹ ਐਲ ਈ ਡੀ ਦੇਵਾਂਗੇ। ਬ੍ਰਾਂਡ ਵੱਡਾ ਆ, ਸਮਾਰਟ ਐਲ ਈ ਡੀ ਆ ਤੇ ਇਹਦੇ ਨਾਲ ਗੀਜ਼ਰ ਫ੍ਰੀ ਦੇਵਾਂਗੇ। ਜੇ ਕੋਈ ਬੰਦਾ ਸਾਡਾ ਕਹਿੰਦਾ ਵੀ ਸਾਨੂੰ ਬਾਈ ਪੈਂਹਠ ਇੰਚ ਦੀ ਐਲ ਈ ਡੀ ਚਾਹੀਦੀ ਆ, ਵੱਡੀ ਚਾਹੀਦੀ, ਵੱਡਾ ਸਾਈਜ਼, ਆਹ ਦੇਖੋ ਛੱਤੀ ਹਜ਼ਾਰ ਪੰਜ ਸੌ ਰੁਪਏ ਦੀ ਪੈਂਹਠ ਇੰਚ ਦੀ ਐਲ ਈ ਡੀ ਦੇਵਾਂਗੇ, ਉਹ ਵੀ ਸਮਾਰਟ ਹੈਗੀ ਆ। ਤੁਸੀਂ ਇੱਥੇ ਚੈੱਕ ਕਰ ਲਓ, ਵਾਈਫਾਈ ਵਗੈਰਾ, ਫੋਰ ਕੇ ਸਾਰਾ ਕੁਝ। ਇਹਦੇ ਨਾਲ ਆਹ ਸੂਟ ਕੇਸ ਬਿਲਕੁਲ ਫ੍ਰੀ ਆ। ਚਾਹੇ ਬੱਤੀ ਇੰਚ ਲੈ ਜਾਓ, ਚਾਹੇ ਤਰਤਾਲੀ ਇੰਚ ਲੈ ਜਾਓ, ਚਾਹੇ ਪੈਂਹਠ ਇੰਚ ਲੈ ਜਾਓ, ਸਾਰਿਆਂ ਦੇ ਨਾਲ ਗਿਫਟ ਵੀ ਫ੍ਰੀ, ਰੇਟ ਵੀ ਬਾਜ਼ਾਰ ਨਾਲੋਂ ਅੱਧੇ ਕਰਤੇ ਆ,
ਆਪਣੇ ਕੋਲ ਐਲ ਜੀ ਹੈਗਾ ਆ, ਸੋਨੀ ਹੈਗਾ ਆ, ਇਸ ਤੋਂ ਇਲਾਵਾ ਹਾਇਰ ਆ, ਸੈਂਸੂਈ ਆ, ਸਾਰੇ ਟੌਪ ਦੇ ਬ੍ਰਾਂਡ ਜਿਹੜੇ ਆਪਣੇ ਕੋਲ ਹੈਗੇ ਆ।
ਹਰੇਕ ਦੇ ਨਾਲ ਗਿਫਟ ਫ੍ਰੀ ਆ। ਸੋ ਮੈਂ ਚਾਹੁੰਦਾ ਹਾਂ ਤੁਸੀਂ ਚੈੱਕ ਕਰ ਲਓ ਵੱਡੇ ਵੱਡੇ ਬ੍ਰਾਂਡ ਐਲ ਈ ਡੀਆਂ, ਜਿਹੜਾ ਸਾਈਜ਼ ਚਾਹੀਦੇ ਲੈ ਜਾਓ।
ਹਾਂਜੀ ਹਾਂਜੀ।
ਸਮਾਰਟ ਦੇ ਵਿੱਚ ਜਾਣਾ, ਫੋਰ ਕੇ ਦੇਣੀਆਂ, ਛੋਟੇ ਸਾਈਜ਼ ਚਾਹੀਦੇ ਛੋਟੇ ਲੈ ਜਾਓ, ਵੱਡੇ ਸਾਈਜ਼ ਚਾਹੀਦੇ ਵੱਡੇ ਲੈ ਜਾਓ। ਆਹ ਦੇਖੋ ਫੋਰ ਕੇ ਦੇ ਵਿੱਚ ਟੌਪ ਦੀਆਂ ਐਲ ਈ ਡੀਆਂ ਲੈ ਜਾਓ, ਵੱਡੇ ਫਾਇਦੇ। ਦੀਵਾਲੀ ਤੋਂ ਪਹਿਲਾਂ ਪਹਿਲਾਂ ਆ ਜਾਓ, ਅੱਧੇ ਰੇਟਾਂ ਦੇ ਐਲ ਈ ਡੀ ਨਾਲ ਗਿਫਟ ਫ੍ਰੀ। ਕਿੱਥੋਂ? ਇਹ ਜਨਤਾ ਬੈਟਰੀ ਫਗਵਾੜੇ ਆ ਸ਼ੋਰੂਮ, ਉੱਥੇ ਆ ਕੇ ਫਾਇਦੇ ਲੈ ਲਓ ਤੁਸੀਂ। ਆਹ ਦੇਖੋ ਤੁਸੀਂ ਵਾਸ਼ਿੰਗ ਮਸ਼ੀਨਾਂ ਲੈਣੀਆਂ, ਤੁਸੀਂ ਏਸੀ ਲੈਣੇ, ਉਹਦੇ ਵਿੱਚ ਹੀ ਬਹੁਤ ਸਾਰੇ ਫਾਇਦੇ। ਬਾਈ ਜੀ ਮੈਨੂੰ ਦੱਸੋ, ਵੋਲਟਸ ਬੇਕੋ ਦਾ ਵੱਡਾ ਬ੍ਰਾਂਡ ਆ, ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ ਆ, ਬਾਜ਼ਾਰ ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ, ਤੇਰਾਂ ਹਜ਼ਾਰ ਪੰਜ ਸੌ ਇਦਾਂ ਮਿਲਦੀ। ਰੇਟ ਦੱਸੋ ਕੀ ਇਹਦਾ?
ਆਪਣੇ ਕੋਲ ਹੈਗੀ ਸੱਤ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਹੈ।
ਸੱਤ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ।
ਹਾਂਜੀ ਹਾਂਜੀ, ਨਾਲ ਗਿਫਟ ਵੀ ਹੈ ਜੀ ਇਹਦੇ।
ਲਓ ਇਹ ਜਿਹੜੀਆਂ ਬਾਰਾਂ ਬਾਰਾਂ ਹਜ਼ਾਰ ਰੁਪਏ ਦੀਆਂ ਬਾਜ਼ਾਰ 'ਚ ਹੈਗੀਆਂ ਵਾਸ਼ਿੰਗ ਮਸ਼ੀਨਾਂ ਸੱਤ ਕਿਲੋ ਦੀ, ਇੱਥੋਂ ਲੈ ਜਾਓ ਉਣਾਸੀ ਸੌ ਨੱਬੇ ਰੁਪਏ ਦੀ, ਗਿਫਟ ਨਾਲ ਫ੍ਰੀ ਆ।
ਐਲ ਜੀ ਦੀ ਵਾਸ਼ਿੰਗ ਮਸ਼ੀਨ ਸਿਰਫ ਤੇ ਸਿਰਫ ਨੜਿਨਵੇਂ ਸੌ ਨੱਬੇ ਰੁਪਏ ਦੀ, ਗਿਫਟ ਇਹਦੇ ਨਾਲ ਵੀ ਤੁਹਾਨੂੰ ਮਿਲਣਾ ਜੀ।
ਅੱਛਾ ਇਹ ਐਲ ਜੀ ਬ੍ਰਾਂਡ ਆ ਗਿਆ। ਉਦੋਂ ਬਾਅਦ ਤੁਸੀਂ ਆਹ ਵੀ ਚੈੱਕ ਕਰੋ, ਜੇ ਤੁਸੀਂ ਲੈਣੀ ਹੈਗੀ ਆ ਅੱਠ ਕਿਲੋ ਦੀ ਵਾਸ਼ਿੰਗ ਮਸ਼ੀਨ, ਇਹ ਵੀ ਬਹੁਤ ਵੱਡਾ ਬ੍ਰਾਂਡ ਆ, ਗਿਆਰਾਂ ਹਜ਼ਾਰ ਨੌ ਸੌ ਨੱਬੇ 'ਚ ਐਲ ਜੀ ਦੀ ਦੇਵਾਂਗੇ ਤੁਹਾਨੂੰ।
ਉਦੋਂ ਬਾਅਦ ਇਸ ਤੋਂ ਬਾਅਦ ਸਾਨੂੰ ਐਲ ਜੀ ਦੀ ਅੱਠ ਕਿਲੋ, ਸਾਢੇ ਨੌ ਕਿਲੋ, ਸਾਢੇ ਗਿਆਰਾਂ ਕਿਲੋ ਵੀ ਮਿਲ ਜਾਊਗੀ, ਦਸ ਕਿਲੋ ਮਿਲ ਜਾਊਗੀ।
ਤੁਸੀਂ ਚੈੱਕ ਕਰੋ ਜੀ, ਵੋਲਟਸ ਬੇਕੋ ਦੀ ਅੱਠ ਕਿਲੋ ਦੀ ਵਾਸ਼ਿੰਗ ਮਸ਼ੀਨ ਫਾਸਟ ਡਰਾਈ, ਬੜੀ ਸਪੀਡ ਦੇ ਵਿੱਚ ਕੱਪੜੇ ਧੋਂਦੀ ਆ, ਸਪਿਨ ਟਾਈਮਰ ਟੂਮਰ ਵੀ ਆ, ਹੋਰ ਬਹੁਤ ਆਪਸ਼ਨ ਹੈਗੀਆਂ। ਇਹ ਕੋਈ ਪੰਦਰਾਂ ਹਜ਼ਾਰ ਨਹੀਂ, ਇਹ ਕੋਈ ਸਤਾਰਾਂ ਹਜ਼ਾਰ ਨਹੀਂ, ਸਿਰਫ ਇੱਥੋਂ ਚੁਰਾਨਵੇਂ ਸੌ ਰੁਪਏ 'ਚ ਲੈ ਜਾਓ। ਤੇ ਜੇ ਤੁਸੀਂ ਹੋਰ ਉਦੋਂ ਟੌਪ ਦਾ ਲੈਣਾ, ਗੋਦਰੇਜ ਦੇ ਵਿੱਚ ਲੈਣਾ ਅੱਠ ਕਿਲੋ, ਰੇਟ ਚੈੱਕ ਕਰੋ, ਨੜਿਨਵੇਂ ਸੌ ਨੱਬੇ ਰੁਪਏ ਦੀ ਵਾਸ਼ਿੰਗ ਮਸ਼ੀਨ, ਪੰਜ ਸਾਲ ਦੀ ਵਾਰੰਟੀ ਮੋਟਰ ਦੀ ਦੇ ਰਹੇ ਆ ਤੇ ਨਾਲ ਇਹਦੇ ਵੀ ਗਿਫਟ ਫ੍ਰੀ ਦੇ ਰਹੇ ਆ। ਆਹ ਦੇਖੋ ਵੱਡੇ ਵੱਡੇ ਬ੍ਰਾਂਡ।
ਗੋਦਰੇਜ ਸਟੀਲ ਟੱਬ ਵਾਲੀ ਮਸ਼ੀਨ ਆ, ਜਿਹੜੀ ਟੌਪ ਲੋਡ ਦੇ ਵਿੱਚ ਸਟੀਲ ਟੱਬ ਆਂਦਾ ਵਾ, ਸੈਮੀ ਵਿੱਚ ਵੀ ਸਟੀਲ ਟੱਬ ਆ। ਇਸ ਤੋਂ ਬਾਅਦ ਗੋਦਰੇਜ ਦੀ ਆਪਣੇ ਕੋਲ ਦਸ ਕਿਲੋ ਮਿਲ ਜਾਊਗੀ, ਸਾਢੇ ਦਸ ਕਿਲੋ ਵਾਲੀ ਸਟੀਲ ਟੱਬ ਮਸ਼ੀਨ ਆ, ਗੋਦਰੇਜ ਦੀ ਬਾਰਾਂ ਕਿਲੋ ਮਿਲ ਜਾਊਗੀ।
ਸੋ ਦੇਖੋ, ਚਾਹੇ ਤੁਸੀਂ ਸੈਮੀ ਲੈਣੀ ਆ, ਚਾਹੇ ਆਟੋਮੈਟਿਕ ਲੈਣੀ ਆ, ਫਰੰਟ ਲੋਡਰ ਲੈਣੀ ਆ, ਟੌਪ ਲੋਡਰ ਲੈਣੀ ਆ, ਸਾਰੀਆਂ ਚੀਜ਼ਾਂ ਗੋਦਰੇਜ ਦੇ ਵਿੱਚ ਮਿਲ ਜੂ, ਐਲ ਜੀ ਦੇ ਵਿੱਚ ਮਿਲ ਜੂ, ਹਾਇਰ ਦੇ ਵਿੱਚ ਮਿਲ ਜੂ। ਬ੍ਰਾਂਡ ਬਹੁਤ ਸਾਰੇ ਆ, ਰੇਟ ਬਹੁਤ ਘੱਟ ਆ। ਵੀ ਤੁਸੀਂ ਚੈੱਕ ਕਰ ਲਓ। ਹੁਣ ਤੁਸੀਂ ਇੱਧਰ ਦੇਖੋ ਏਸੀ, ਏਸੀ ਤੁਸੀਂ ਲੈਣੇ ਆ ਇੱਕ ਟਨ ਦਾ, ਡੇਢ ਟਨ ਦਾ, ਦੋ ਟਨ ਦਾ, ਤੁਸੀਂ ਇਨਵਰਟਰ ਏਸੀ ਲੈਣਾ, ਫਾਸਟ ਸਪੀਡ ਲੈਣਾ, ਲੋਇਡ, ਗੋਦਰੇਜ, ਐਲ ਜੀ, ਐਮਸਟਰਡ ਇਨਵਰਟਰ, ਜਿਹੜੇ ਮਰਜ਼ੀ ਏਸੀ ਤੁਸੀਂ ਲੈ ਜਾਓ। ਇਹਨਾਂ ਦੇ ਉੱਤੇ ਵੀ ਬਹੁਤ ਵੱਡੀਆਂ ਡੀਲਸ ਹੈਗੀਆਂ। ਬਾਈ ਜੀ, ਜੇ ਕਿਸੇ ਨੇ ਡੇਢ ਟਨ ਦਾ ਏਸੀ ਲੈਣਾ, ਕਿੰਨੇ ਤੋਂ ਸ਼ੁਰੂ ਹੋ ਜਾਂਦਾ ਤੇ ਉਹਦੇ ਨਾਲ ਗਿਫਟ ਹੈ ਕੋਈ?
ਏਸੀ ਡੇਢ ਟਨ ਦਾ ਆਪਣੇ ਕੋਲ ਥ੍ਰੀ ਸਟਾਰ ਚੌਵੀ ਹਜ਼ਾਰ ਨੌ ਸੌ ਨੱਬੇ ਰੁਪਏ ਤੋਂ ਸਟਾਰਟ ਆ, ਇਹਦੇ ਨਾਲ ਵੀ ਗਿਫਟ ਮਿਲੂ ਜੀ ਤੁਹਾਨੂੰ
ਡੇਢ ਟਨ ਦਾ ਏਸੀ ਚੌਵੀ ਹਜ਼ਾਰ ਨੌ ਸੌ ਨੱਬੇ ਚ।
ਚੌਵੀ ਹਜ਼ਾਰ ਨੌ ਸੌ ਨੱਬੇ ਰੁਪਏ ਦਾ।
ਦੇਖੋ ਵੀ ਆਹ ਤਾਂ ਸੱਚੀ ਵਾਕਈ ਹੈਰਾਨ ਕਰਨ ਵਾਲੀ ਗੱਲ ਆ, ਵੱਡਾ ਬ੍ਰਾਂਡ ਆ ਗਿਆ। ਏਸੀ ਡੇਢ ਟਨ ਦਾ ਥ੍ਰੀ ਸਟਾਰ ਚੌਵੀ ਹਜ਼ਾਰ ਨੌ ਸੌ ਨੱਬੇ ਚ ਲੈ ਜਾਓ, ਇਨਵਰਟਰ ਏਸੀ ਹੈਗਾ, ਇਹਦੇ ਨਾਲ ਵੀ ਤੁਹਾਨੂੰ ਅਸੀਂ ਗਿਫਟ ਫ੍ਰੀ ਦੇ ਰਹੇ ਆ। ਚੈਲੰਜ ਕਰਦਾ, ਕੋਈ ਬੱਤੀ ਚੌਂਤੀ ਹਜ਼ਾਰ ਤੋਂ ਘੱਟ ਏਸੀ ਨਹੀਂ ਦਿੰਦਾ। ਲੈ ਜਾਓ ਜਨਤਾ ਬੈਟਰੀ ਫਗਵਾੜਾ ਤੋਂ ਸਿਰਫ ਚੌਵੀ ਹਜ਼ਾਰ ਨੌ ਸੌ ਨੱਬੇ ਚ। ਉਸ ਤੋਂ ਇਲਾਵਾ ਹਿਟਾਚੀ, ਓ ਜਨਰਲ, ਇਹ ਮਿਤਸੁਬਿਸ਼ੀ, ਕੈਂਡੀ, ਹਾਇਰ, ਸਾਰੇ ਬ੍ਰਾਂਡ ਤੁਹਾਨੂੰ ਇੱਥੋਂ ਮਿਲ ਜਾਣੇ ਆ। ਬੜਾ ਤਕੜਾ ਬ੍ਰਾਂਡ ਆ ਇੰਟੈਕ ਸਮਾਰਟ, ਇਹਦਾ ਤੁਸੀਂ ਬੜਾ ਰੌਲਾ ਪਾਇਆ, ਇਸ ਵਾਰ ਦੱਸੇ ਨੇ ਤੇ ਆਫਰ ਕੀ ਆ?
ਹਾਂਜੀ, ਇਹ ਤੇ ਇੰਟੈਕ ਸਮਾਰਟ ਐਲਈਡੀ ਆ ਜੀ, ਦੋ ਸਾਲ ਦੀ ਰਿਪਲੇਸਮੈਂਟ ਗਾਰੰਟੀ ਆ, ਕੋਈ ਰਿਪੇਅਰ ਨਹੀਂ, ਪੀਸ ਖਰਾਬ ਆ ਪੀਸ ਟੂ ਪੀਸ ਚੇਂਜ ਆ। ਇਹਦੇ ਨਾਲ ਇੱਕ ਹੋਰ ਵੱਡੀ ਆਫਰ ਆ, ਤਿੰਨ ਗਿਫਟ ਲਾਤੇ, ਇਲੈਕਟ੍ਰਿਕ ਕੈਟਲ ਆ, ਵੱਡਾ ਸੂਟ ਕੇਸ ਆ, ਨਾਲ ਕਰੋਕਰੀ ਸੈੱਟ ਆ ਜੀ ਇਹਦੇ।
ਅੱਛਾ, ਇੱਕ ਐਲ ਈ ਡੀ ਖਰੀਦੋ ਇੱਥੇ ਆ ਕੇ, ਨਾਲ ਤੁਸੀਂ ਇਹ ਵੀ ਫ੍ਰੀ ਦੇਤਾ, ਇਲੈਕਟ੍ਰਿਕ ਕੈਟਲ ਆ ਵੀ ਦੇਤਾ ਤੇ ਨਾਲ ਟੈਚੀ, ਤਿੰਨ ਗਿਫਟ ਫ੍ਰੀ ਹੈਗੇ ਆ।
ਹਾਂਜੀ ਹਾਂਜੀ, ਤਿੰਨ ਗਿਫਟ ਫ੍ਰੀ ਆ ਜੀ ਇਹਦੇ ਨਾਲ।
ਬਾਈ ਜੇ ਖਰਾਬ ਖਰੂ ਹੋ ਗਿਆ ਕੋਈ, ਇਹਦੀ ਗਾਰੰਟੀ ਗਰੰਟੀ ਹੈਗੀ ਕਿਤੇ? ਬ੍ਰਾਂਡ ਦੀ ਜ਼ਿੰਮੇਵਾਰੀ ਲੈਂਦੇ ਹੋ ਤੁਸੀਂ?
ਇਹਦੀ ਵਾਰੰਟੀ ਨਹੀਂ, ਗਾਰੰਟੀ ਆ। ਬਾਕੀ ਕੰਪਨੀ ਵਾਰੰਟੀ ਦਿੰਦੀ ਆ, ਪਰ ਅਸੀਂ ਗਾਰੰਟੀ ਦਿੰਦੇ ਆ ਪੀਸ ਟੂ ਪੀਸ ਚੇਂਜ ਦੀ।
ਅੱਛਾ, ਜੇ ਖਰਾਬ ਹੋ ਗਈ, ਪੁਰਾਣਾ ਪੀਸ ਲਿਆਓ ਤੇ ਨਵਾਂ ਲੈ ਜਾਓ।
ਨਵਾਂ ਨਵਾਂ ਲੈ ਜਾਓ।
ਇਹ ਤਾਂ ਬਈ ਬਹੁਤ ਵੱਡੀ ਫਾਇਦੇ ਵਾਲੀ ਗੱਲ ਆ। ਧਿਆਨ ਨਾਲ ਗੱਲ ਸੁਣੋ, ਨੇੜੇ ਆ ਕੇ ਕੰਨ ਕਰਕੇ। ਆਹ ਦੇਖੋ ਇੰਟੈਕ ਸਮਾਰਟ ਐਲ ਈ ਡੀ, ਇਹ ਤੁਸੀਂ ਆ ਕੇ ਲੈ ਜਾਓ, ਤਰਤਾਲੀ ਇੰਚ ਦੀ ਸਮਾਰਟ ਐਲ ਈ ਡੀ ਆ। ਇਹ ਤੁਸੀਂ ਸਾਡੇ ਕੋਲ ਖਰੀਦੂਗੇ ਪੂਰੇ ਬਾਜ਼ਾਰ ਨਾਲੋਂ ਸਸਤੀ, ਨਾਲ ਤਿੰਨ ਗਿਫਟ ਫ੍ਰੀ ਆ। ਰੱਬ ਨਾ ਕਰੇ ਜੇ ਕਿਤੇ ਖਰਾਬ ਹੋ ਗਈ, ਤੁਸੀਂ ਇਹਨੂੰ ਚੱਕ ਲਿਆਓ ਭਾਈ, ਸਾਡੇ ਕੋਲ ਰੱਖ ਕੇ ਨਵੀਂ ਲੈ ਜਾਓ ਬਿਨਾਂ ਪੈਸੇ ਦਿੱਤੇ, ਇੱਥੇ ਤੱਕ ਦੀ ਜ਼ਿੰਮੇਵਾਰੀ ਆ। ਸੁਣੋ ਜੀ, ਸਾਰਾ ਕੁਝ ਤੁਸੀਂ ਦੇਖ ਲਿਆ। ਹੁਣ ਆਹ ਦੇਖੋ ਫਰਿੱਜ, ਦੇਖੋ ਕਿੱਡੀ ਵੱਡੀ ਆ। ਫਰਿੱਜਾਂ ਦੇ ਵਿੱਚ ਵੀ ਵੱਡਾ ਫਾਇਦਾ ਕਰਨਾ, ਸਾਈਡ ਬਾਏ ਸਾਈਡ ਦੀ ਫਰਿੱਜ ਆ, ਵੋਲਟਸ ਦੀਵਾਲੀ ਗਿਫਟ। ਇਹ ਤੁਹਾਨੂੰ ਇੱਕ ਤਾਂ ਅਸੀਂ ਦੇਣੀ ਹੈਗੀ ਹੈ ਸਿਰਫ ਅੜਤਾਲੀ ਹਜ਼ਾਰ ਨੌ ਸੌ ਨੱਬੇ ਦਾ ਦੇਣਾ ਸਾਈਡ ਬਾਈ ਸਾਈਡ ਦਾ ਫਰਿੱਜ। ਤੁਸੀਂ ਚੈੱਕ ਕਰੋ, ਖੋਲ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਕਿੱਡਾ ਵੱਡਾ ਸ਼ਾਹੀ ਫਰਿੱਜ ਆ ਸਾਈਡ ਬਾਈ ਸਾਈਡ। ਇਹ ਕਿਸੇ ਤਗੜੇ ਘਰ ਦੇ ਵਿੱਚ ਪਿਆ ਹੁੰਦਾ। ਇਹ ਨਾ ਡੇਢ ਲੱਖ ਦਾ, ਨਾ ਸਵਾ ਲੱਖ ਦਾ, ਨਾ ਇੱਕ ਲੱਖ ਰੁਪਏ ਦਾ, ਸਿਰਫ ਤੁਹਾਨੂੰ ਦਵਾਂਗੇ ਅੜਤਾਲੀ ਹਜ਼ਾਰ ਨੌ ਸੌ ਨੱਬੇ ਦਾ। ਤੇ ਇਹਦੇ ਨਾਲ ਏਅਰ ਫਰਾਇਰ ਆ, ਜਿਹੜਾ ਏਅਰ ਫਰਾਇਰ ਆ, ਬਿਲਕੁਲ ਫ੍ਰੀ ਦਵਾਂਗੇ। ਸੋ ਤੁਸੀਂ ਇਸ ਦੇ ਇਲਾਵਾ ਆਹ ਦੇਖੋ, ਸਾਈਡ ਬਾਈ ਸਾਈਡ ਲੈ ਲਈ ਆ ਤੁਸੀਂ।
ਐਲ ਜੀ
ਆਹ ਦੇਖੋ, ਆਹ ਵੀ ਸਾਈਡ ਬਾਈ ਸਾਈਡ ਦੇ ਵਿੱਚ ਬੜਾ ਵੱਡਾ ਇਹਦੇ ਵਿੱਚ ਸਪੇਸ ਹੈਗਾ। ਐਲ ਜੀ ਦੇ ਵਿੱਚ ਦਸ ਸਾਲ ਤੱਕ ਦੀ ਵਾਰੰਟੀ। ਆਹ ਦੇਖੋ ਬਈ, ਨਵੀਂ ਚੀਜ਼ ਆ ਗਈ ਆ ਗੋਦਰੇਜ ਦੀ। ਤੁਸੀਂ ਕਲਰ ਚੈੱਕ ਕਰ ਲਓ, ਡਬਲ ਸ਼ੇਡ ਦੇ ਵਿੱਚ ਸਕਾਈ ਆ ਗਿਆ, ਲਾਈਟ ਪਿੰਕ ਆ ਗਿਆ, ਦਸ ਸਾਲ ਦੀ ਵਾਰੰਟੀ ਆ ਗਈ, ਤਿੰਨ ਸਟਾਰ ਦੇ ਵਿੱਚ ਆ ਗਈ। ਆਹ ਹੁਣ ਤੁਸੀਂ ਚੈੱਕ ਕਰ ਲਓ। ਮਤਲਬ ਜੇ ਤੁਸੀਂ ਪ੍ਰੀਮੀਅਮ ਫਰਿੱਜਾਂ ਲੈਣੀਆਂ, ਲਗਜ਼ਰੀ ਲੈਣੀਆਂ, ਰੇਟ ਤਾਂ ਸਾਡੇ ਆਨਲਾਈਨ ਨਾਲੋਂ ਵੀ ਸਸਤੇ ਆ, ਪਰ ਨਾਲ ਇਹਦੇ ਨਾਲ ਗਿਫਟ ਅਸੀਂ ਫ੍ਰੀ ਦੇਈ ਜਾਂਦੇ ਆ। ਆਹ ਦੇਖੋ, ਜਿਹੜਾ ਸਾਈਜ਼ ਚਾਹੀਦਾ ਲੈ ਜਾਓ। ਸੋ ਆਹ ਦੇਖੋ, ਅਲਟਰਾ ਪ੍ਰੀਮੀਅਮ ਆ ਗੋਦਰੇਜ ਦਾ। ਇਹਨੂੰ ਤੁਸੀਂ ਦੇਖੋ, ਜੇ ਤੁਸੀਂ ਬਾਹਰੋਂ ਆਪਰੇਟ ਕਰਨਾ, ਤੁਹਾਨੂੰ ਖੋਲਣ ਦੀ ਵੀ ਲੋੜ ਨਹੀਂ, ਬਾਹਰੋਂ ਆਪਰੇਟ ਤੁਸੀਂ ਕਰ ਸਕਦੇ। ਇਦਾਂ ਦੇ ਫੰਕਸ਼ਨ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ, ਇਹਦਾ ਵੱਡਾ ਫਾਇਦਾ ਕੀ ਆ? ਹੁਣ ਤੁਸੀਂ ਇਹ ਵੀ ਨਾ ਸੋਚੋ ਵੀ ਭਾਈ ਜੇ ਲੱਖ ਰੁਪਈਆ ਆਊਗਾ ਤਾਂ ਜਾਵਾਂਗੇ, ਡੇਢ ਲੱਖ ਹੋਇਆ ਤਾਂ ਜਾਵਾਂਗੇ। ਇਹ ਤੁਹਾਨੂੰ ਅਸੀਂ ਸਿਰਫ ਪੱਚੀ ਸੌ ਪੱਚੀ ਰੁਪਏ ਦੀਆਂ ਆਸਾਨ ਕਿਸ਼ਤਾਂ ਦੇਣੀਆਂ। ਤੁਸੀਂ ਪੱਚੀ ਸੌ ਪੱਚੀ ਰੁਪਏ ਲੈ ਕੇ ਆਓ, ਫਰਿੱਜ ਲੈ ਜਾਓ ਡਬਲ ਡੋਰ। ਸੋ ਜੇ ਤੁਸੀਂ ਡਬਲ ਡੋਰ ਲੈਣੀ ਆ, ਡਬਲ ਡੋਰ ਦੇ ਵਿੱਚ ਵੀ ਲੈ ਜਾਓ। ਉਸ ਤੋਂ ਇਲਾਵਾ ਆ ਦੇਖੋ, ਫਰਿੱਜਾਂ ਦੇ ਵਿੱਚ ਸਾਡੇ ਕੋਲ ਬਹੁਤ ਵੱਡੀ ਰੇਂਜ ਆ, ਜਿਹੜਾ ਮਰਜ਼ੀ ਤੁਸੀਂ ਆ ਕੇ ਸਾਈਜ਼ ਲੈ ਜਾਓ। ਹੁਣ ਆਹ ਵੀ ਚੈੱਕ ਕਰ ਲਓ, ਜੇ ਕੋਈ ਸਾਡਾ ਵੀਰ ਭਰਾ ਕਹਿੰਦਾ ਛੋਟਾ ਸਾਈਜ਼ ਚਾਹੀਦਾ ਬਾਈ, ਤਾਂ ਵੀ ਲੈ ਜਾਓ। ਟਾਟਾ ਦਾ ਪ੍ਰੋਡਕਟ ਆ, ਵੋਲਟਸ ਵੇਕੋ ਆ। ਆਹ ਦੇਖੋ, ਇਹ ਵੀ ਤੁਹਾਨੂੰ ਅਸੀਂ ਦੇ ਦੇਣੀ ਆ। ਰੇਟ ਦੀ ਗਾਰੰਟੀ, ਗਿਫਟਾਂ ਦੀ ਗਾਰੰਟੀ। ਛੇਤੀ ਆ ਜਾਓ, ਵੱਡੇ ਫਾਇਦੇ, ਆਸਾਨ ਕਿਸ਼ਤਾਂ ਦੇ ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਫਰਿੱਜਾਂ ਤੁਹਾਨੂੰ ਅਸੀਂ ਦਵਾਂਗੇ। ਸੋ ਆਹ ਦੇਖੋ, ਚਿਮਨੀਆਂ ਲੈਣੀਆਂ, ਜਿਹੜਾ ਮਰਜ਼ੀ ਬ੍ਰਾਂਡ ਲੈ ਜਾਓ। ਤੁਸੀਂ ਗੈਸ ਚੁੱਲ੍ਹੇ ਲੈਣੇ ਆ, ਤੁਹਾਡੇ ਰਸੋਈ ਦੀ ਸ਼ਾਨ ਵੀ ਬਣ ਜਾਊਗਾ ਜਨਤਾ ਬੈਟਰੀ, ਕਿਉਂਕਿ ਸਾਡੇ ਕੋਲ ਹਰ ਤਰ੍ਹਾਂ ਦੀਆਂ ਲਾਈਫ ਲੌਂਗ, ਦੇਖੋ, ਵੱਡੇ ਬ੍ਰਾਂਡ ਦੇ ਗੈਸ ਚੁੱਲ੍ਹੇ ਹੈਗੇ ਆ। ਤੁਸੀਂ ਮਾਈਕ੍ਰੋਵੇਵ ਲੈਣੇ ਆ, ਬ੍ਰਾਂਡ ਸਾਰੇ I F B ਲੈ ਜਾਓ, ਐਲ ਜੀ ਲੈ ਜਾਓ, ਹਾਇਰ ਲੈ ਜਾਓ, ਵੋਲਟਸ ਬੈਕੋ ਲੈ ਜਾਓ, ਵੱਡੇ ਵੱਡੇ ਬ੍ਰਾਂਡ, ਚਾਹੇ ਗੋਦਰੇਜ ਲੈਣਾ, ਚਿਮਨੀਆਂ ਵੀ, ਮਾਈਕ੍ਰੋਵੇਵ ਵੀ, ਗੈਸ ਚੁੱਲ੍ਹੇ ਵੀ ਤੁਹਾਨੂੰ ਬੜੇ ਜਾਇਜ਼ ਰੇਟਾਂ ਤੇ। ਆਹ ਦੇਖੋ ਜੀ, ਬ੍ਰਾਂਡ ਤੁਸੀਂ ਦੇਖੋ ਐਲ ਜੀ ਦਾ ਫਰੰਟ ਲੋਡਰ, I F B ਲੈ ਜਾਓ, ਗੋਦਰੇਜ। ਪਰ ਆਹ ਦੇਖੋ, ਸਪੈਸ਼ਲ ਆਫਰ ਐਲ ਜੀ ਦੀ ਤੁਹਾਨੂੰ ਇਹ ਦਵਾਂਗੇ, ਨੌ ਕਿਲੋ ਦੀ ਫਰੰਟ ਲੋਡਰ ਵਾਸ਼ਿੰਗ ਮਸ਼ੀਨ ਆ। ਇਹਦੇ ਨਾਲ ਇਹ ਚੌਂਤੀ ਹਜ਼ਾਰ ਨੌ ਸੌ ਨੱਬੇ ਦੀ ਆ, ਜਿਹੜੀ ਬਾਜ਼ਾਰ ਦੇ ਵਿੱਚ ਕੋਈ ਪੰਤਾਲੀ ਹਜ਼ਾਰ, ਕੋਈ ਛਿਆਲੀ ਹਜ਼ਾਰ, ਤੁਹਾਨੂੰ ਦਸ ਦਸ ਹਜ਼ਾਰ ਰੁਪਏ ਮਹਿੰਗੀ ਦੇ ਰਿਹਾ। ਇੱਥੇ ਚੌਂਤੀ ਹਜ਼ਾਰ ਨੌ ਸੌ ਨੱਬੇ ਚ ਲੈ ਜਾਓ। ਇਹਦੇ ਨਾਲ ਮਿਕਸਰ ਗ੍ਰਾਈਂਡਰ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇ ਦੇਣਾ। ਇਸ ਤੋਂ ਇਲਾਵਾ ਹੋਰ ਸਾਡੇ ਕੋਲ ਬ੍ਰਾਂਡ, ਹੋਰ ਸਾਈਜ਼, ਤੁਸੀਂ ਅੱਠ ਕਿਲੋ, ਨੌ ਕਿਲੋ, ਗਿਆਰਾਂ ਕਿਲੋ, ਸੱਤ ਕਿਲੋ ਜਿਹੜੇ ਵੀ ਲੈਣੀ ਆ, ਉਹ ਤੁਹਾਨੂੰ ਬੈਸਟ ਪ੍ਰਾਈਸ ਤੇ ਦਵਾਂਗੇ, ਗਿਫਟ ਫ੍ਰੀ ਆ। ਭਾਜੀ, ਆ ਕੀ ਕਰਦਾ ਤੁਸੀਂ? ਤੁਸੀਂ ਟੀਵੀ ਫਰਿੱਜਾਂ ਵੇਚਦੇ ਵੇਲੇ ਸਕੂਟਰੀਆਂ ਖੜੀਆਂ ਕਰਤੀਆਂ ਲਿਆ ਕੇ। ਇਹਦੇ ਤੇ ਕੀ ਆਫਰ ਚੱਲਦੀ ਆ?
ਭਾਜੀ ਬੈਟਰੀ ਵਾਲੀ ਆ, ਲੱਖ ਰੁਪਏ ਦੀਆਂ ਤਿੰਨ,
ਲੱਖ ਰੁਪਏ ਦੀਆਂ ਤਿੰਨ ਸਕੂਟਰੀਆਂ?
ਵਿੱਚ ਬੈਟਰੀ ਵੀ ਤੇ ਨਾਲ ਚਾਰਜਰ ਵੀ।
ਮੈਨੂੰ ਤਾਂ ਲੱਗਾ ਇਹ ਇੱਕ ਲੱਖ ਰੁਪਏ ਦੀ।
ਚੌਂਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਜੇ ਕਿਸੇ ਨੇ ਇੱਕ ਸਕੂਟਰੀ ਲੈਣੀ ਆ ਉਹਦੇ ਲਈ, ਤੇ ਉਹਦੇ ਨਾਲ ਆਹ ਵਾਲਾ ਬੈਗ ਫ੍ਰੀ ਆ ਜੀ।
ਅੱਛਾ, ਨਾਲ ਬੈਗ ਫ੍ਰੀ ਆ।
ਸੋ ਲਓ ਜੀ, ਨਾ ਹੁਣ ਤੁਹਾਨੂੰ ਪੈਟਰੋਲ ਫੂਕੇ ਲੋੜ ਆ, ਡੀਜ਼ਲ ਫੂਕੇ ਲੋੜ ਆ, ਸਿਰਫ ਤੁਸੀਂ ਆਓ, ਬੈਟਰੀ ਵਾਲੀ ਸਕੂਟਰੀ ਲੈ ਜਾਓ, ਟੀ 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 ਕਰਦੇ ਜਾਓ। ਇੱਕ ਲੱਖ ਰੁਪਏ ਦੀਆਂ ਤਿੰਨ ਸਕੂਟਰੀਆਂ, ਤਿੰਨ ਸਕੂਟਰੀਆਂ। ਜੇ ਤੁਸੀਂ ਇੱਥੋਂ ਕਿ ਇੱਕ ਖਰੀਦਣੀ ਤੁਹਾਨੂੰ ਪੈਣੀ ਹੈ ਪੈਂਤੀ ਹਜ਼ਾਰ ਦੀ, ਮਤਲਬ ਚੌਂਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ। ਜੇ ਤੁਸੀਂ ਤਿੰਨ ਲੈ ਕੇ ਜਾਣੇ ਹੋ, ਤਿੰਨ ਦੋਸਤ ਹੋ, ਤਿੰਨ ਭਰਾ ਹੋ, ਤਿੰਨ ਭੈਣਾਂ ਹੋ, ਪੈਟਰੋਲ ਦੇ ਖਰਚੇ ਤੋਂ ਬਚਣਾ ਤੇ ਤਿੰਨ ਲੈ ਜਾਓ ਸਿਰਫ ਇੱਕ ਲੱਖ ਰੁਪਏ 'ਚ, ਇੱਕ ਸਾਲ ਤੱਕ ਦੀ ਵਾਰੰਟੀ। ਰੰਗ ਵੀ ਬੜੇ ਸੋਹਣੇ ਆ। ਆਹ ਦੇਖੋ, ਨਾਲ ਸੂਟ ਕੇਸ ਬਿਲਕੁਲ ਫ੍ਰੀ, ਬਿਲਕੁਲ ਫ੍ਰੀ ਲੈ ਜਾਓ ਜੀ। ਇਦਾਂ ਦੀਆਂ ਆਫਰਾਂ ਤੁਹਾਨੂੰ ਆਪਾਂ ਦੇ ਦੇਣੀਆਂ ਆ। ਉਹ ਬੱਲੇ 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 ਬਈ, ਆਹ ਦਾ ਕੋਠੇ ਜਿੱਡੀ ਐਲਈਡੀ, ਉੱਤੋਂ ਹਾਇਰ ਦਾ ਬ੍ਰਾਂਡ ਹੋਵੇ, ਆਹ ਨਾ ਪੂਰਾ ਹਾਇਰ ਦਾ ਸੈਕਸ਼ਨ ਆ ਗਿਆ। ਬਾਈ ਜੀ ਮੈਨੂੰ ਦੱਸੋ, ਆਹ ਹਾਇਰ ਦੀ ਕੋਠੇ ਜਿੱਡੀ ਐਲਈਡੀ, ਇਹਦੇ ਨਾਲ ਕੀ ਹਿਸਾਬ ਕਿਤਾਬ ਆ?
ਇੱਥੇ ਹੋਰ ਵੀ ਕਈ ਆਫਰਾਂ ਹੈਗੀਆਂ ਵਾ। ਇਹ ਬਜਾਜ ਦੀ ਵੀ ਆਫਰ ਚੱਲਦੀ ਪਈ ਹੈ, ਫਸਟ ਈ ਐਮ I free ਹੈ ਇਹਦੇ ਤੇ, ਨਾਲ ਇੱਥੇ ਵੀਹ ਤੋਂ ਪੱਚੀ ਪਰਸੈਂਟ ਕੈਸ਼ਬੈਕ ਮਿਲ ਰਿਹਾ ਵਾ ਤੇ ਜ਼ੀਰੋ ਪਰਸੈਂਟ ਡਾਊਨ ਪੇਮੈਂਟ ਤੇ ਤੁਸੀਂ ਇਹਨੂੰ ਲਿਜਾ ਸਕਦੇ ਹੈਗਾ।
ਤੇ ਪਹਿਲੇ ਈਐਮਆਈ ਵੀ ਦੇਣ ਦੀ ਲੋੜ ਨਹੀਂ।
ਪਹਿਲੀ ਈ ਐਮ I ਵੀ ਦੇਣ ਦੀ ਲੋੜ ਨਹੀਂ ਹੈਗੀ, ਬੜੀ ਤਗੜੀ ਸਕੀਮ ਆਈ ਹੋਈ ਹੈ।
ਚਲੋ ਜੀ, ਇਹ ਤਾਂ ਉਹ ਗੱਲ ਹੋਈ, ਨਾਲੇ ਪੁੰਨ ਨਾਲੇ ਫਲੀਆਂ। ਆ ਕੋਠੇ ਜਿੱਡੀ L E D Haier brand Q L E D ਪਚਾਸੀ ਇੰਚ ਦੀ, ਇਹਦੇ ਨਾਲ ਆ ਵਾਸ਼ਿੰਗ ਮਸ਼ੀਨ ਬਿਲਕੁਲ ਫ੍ਰੀ ਆ। ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ ਵਾਸ਼ਿੰਗ ਮਸ਼ੀਨ ਜਿਹੜੀ ਬਿਲਕੁਲ ਫ੍ਰੀ ਆ, ਉੱਤੋਂ ਆਫਰਾਂ ਲਾਤੀਆਂ, ਕੋਈ ਡਾਊਨ ਪੇਮੈਂਟ ਦੇਣ ਦੀ ਲੋੜ ਨਹੀਂ, ਇੰਟਰਸਟ ਇਹ ਤੇ ਹੈ ਹੀ ਕੋਈ ਨਹੀਂ, ਈਜ਼ੀ ਕਿਸ਼ਤਾਂ ਤੇ ਲੈ ਜਾਓ। ਇੱਕ ਈਐਮਆਈ ਉਹ ਵੀ ਤੁਹਾਨੂੰ ਰਿਫੰਡ ਹੋ ਜਾਣੀ ਆ, ਮਤਲਬ ਉਹ ਤੁਹਾਨੂੰ ਦੇਣ ਦੀ ਲੋੜ ਨਹੀਂ ਪੈਣੀ। ਇੰਨੀਆਂ ਵੱਡੀਆਂ ਆਫਰਾਂ ਆ ਕੇ ਲੈ ਜਾਓ ਫਾਇਦਾ। ਪਚਾਸੀ ਇੰਚ ਦਾ ਹੋ ਗਈ ਆ, ਪਝੱਤਰ ਇੰਚ ਦਾ ਵੀ ਕੋਈ ਆਫਰ ਹੈਗੀ?
ਪਝੱਤਰ ਇੰਚ ਤੇ ਵੀ ਸੇਮ ਆਫਰ ਚੱਲਦੀ ਪਈ ਹੈ ਜੀ, ਇੱਥੇ ਵੀ ਕੈਸ਼ਬੈਕ ਹੈਗਾ ਵਾ। ਉਹਦੇ ਨਾਲ ਆਪਾਂ ਦਿੱਤੀ ਸੀ ਫਰੰਟ ਲੋਡ, ਇਹਦੇ ਨਾਲ ਆਪਾਂ ਟੌਪ ਲੋਡ ਦੇ ਦਿੱਤੀ ਹੁਣ ਜੀ ਹਾਇਰ ਦੀ ਅੱਠ ਕਿਲੋ।
ਅੱਛਾ, ਇਹਦੇ ਨਾਲ ਵੀ ਵਾਸ਼ਿੰਗ ਮਸ਼ੀਨ ਫ੍ਰੀ ਆ।
ਹਾਂਜੀ ਹਾਂਜੀ ਜੀ।
ਸੋ ਦੇਖੋ, ਪਚਾਸੀ ਇੰਚ ਵੀ ਦੇਖ ਲਈ ਆ, ਪਝੱਤਰ ਇੰਚ ਵੀ ਦੇਖ ਲਈ, ਇਹਦੇ ਨਾਲ ਵੀ ਵਾਸ਼ਿੰਗ ਮਸ਼ੀਨ ਫ੍ਰੀ ਆ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸਾਡੇ ਕੋਲ ਇਹਦੇ ਵਿੱਚ ਸਾਈਜ਼ ਹੈਗੇ ਆ। ਦੇਖੋ, ਇਹ ਜਨਤਾ ਬੈਟਰੀ ਦੇ ਵਿੱਚ ਇੱਕ ਵੱਖਰਾ ਹੀ ਹਾਈ ਬ੍ਰਾਂਡ ਦਾ ਸ਼ਾਪ ਹੈਗਾ, ਵੱਖਰਾ ਹੀ ਸਟੋਰ ਦੇਤਾ, ਇੱਥੇ ਸਾਰਾ ਕੁਝ ਮਿਲ ਜੂ। ਐਲਈਡੀ, ਵਾਸ਼ਿੰਗ ਮਸ਼ੀਨ ਤੁਸੀਂ ਇਹਦੇ ਵਿੱਚ ਲੈਣੇ ਹੈਗੇ ਆ, ਫਰੰਟ ਲੋਡਰ, ਟੌਪ ਲੋਡਰ, ਵੱਡੀਆਂ ਫਰਿੱਜਾਂ, ਛੋਟੀਆਂ ਫਰਿੱਜਾਂ, ਏਸੀ, ਗੀਜ਼ਰ, ਸਾਰੀ ਵੈਰਾਈਟੀ। ਇਹ ਟੌਪ ਦਾ ਹਾਇਰ ਦਾ ਬ੍ਰਾਂਡ ਸ਼ੋਰੂਮ ਹੈਗਾ ਇੱਥੇ। ਇਹ ਵੱਡਾ ਬ੍ਰਾਂਡ ਹੈ ਤੇ ਚੀਜ਼ਾਂ ਇਹ ਵੱਡੀਆਂ ਦੇਣੀਆਂ, ਤੁਸੀਂ ਪੈਸੇ ਕਰ ਜੂਗੇ, ਪ੍ਰੀਮੀਅਮ ਚੀਜ਼ਾਂ, ਪੈਸੇ ਤੁਹਾਡੇ ਵਸੂਲ ਹੋਊਗੇ। ਆਹ ਦੇਖੋ ਟੌਪ ਦੀ ਚੀਜ਼, ਪੂਰਾ ਜੈਟ ਬਲੈਕ, ਇਹ ਹਾਇਰ ਦਾ ਬ੍ਰਾਂਡ ਥ੍ਰੀ ਸਟਾਰ ਦੇ ਵਿੱਚ। ਆਹ ਦੇਖੋ, ਸਾਰੀਆਂ ਇਹਦੇ ਵਿੱਚ ਆਪਸ਼ਨ ਹੈਗੇ ਆ, ਬਾਹਰੋਂ ਕੰਟਰੋਲਰ ਹੈਗਾ, ਇਹ ਫੋਰ ਡੋਰ ਓਪਨ ਹੈਗੀ ਆ। ਦੇਖੋ, ਇਹਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਵੈਜੀਟੇਬਲਸ ਰੱਖੋ, ਫਰੂਟ ਰੱਖੋ, ਆਪਣਾ ਹੋਰ ਅਸੈਸਰੀ ਜਿਹੜੀ ਰੱਖਣੀ ਹੈ ਫਰਿੱਜ ਵਾਲੀ ਰੱਖ ਸਕਦੇ ਆ। ਇੱਕ ਤਾਂ ਤੁਸੀਂ ਇਹਨੂੰ ਆਸਾਨ ਕਿਸ਼ਤਾਂ ਤੇ ਲੈ ਕੇ ਜਾ ਸਕਦੇ ਆ ਤੇ ਗੀਜ਼ਰ ਇਹਦੇ ਨਾਲ ਬਿਲਕੁਲ ਫ੍ਰੀ ਦੇ ਰਹਿਣਾ ਟੌਪ ਦਾ। ਆਹ ਦੇਖੋ, ਇਸ ਤੋਂ ਇਲਾਵਾ ਫੋਰ ਡੋਰ ਲੈ ਲਓ, ਆਹ ਸਾਈਡ ਬਾਈ ਸਾਈਡ ਲੈ ਲਓ, ਬਹੁਤ ਸਾਰੇ ਇਹਦੇ ਵਿੱਚ ਮਲਟੀ ਰੈਫਰੀਜਰੇਟਰ ਹੈਗੇ ਆ, ਵਨ ਡੋਰ, ਟੂ ਡੋਰ, ਜਿੱਦਾਂ ਦੀਆਂ ਮਰਜ਼ੀ। ਉਸ ਤੋਂ ਇਲਾਵਾ ਤੁਸੀਂ ਵਾਸ਼ਿੰਗ ਮਸ਼ੀਨਾਂ ਲੈਣੀਆਂ, ਫਰੰਟ ਲੋਡਰ ਲੈ ਜਾਓ, ਟੌਪ ਲੋਡਰ ਲੈ ਜਾਓ। ਜੇ ਦੇਖੋ ਇੱਥੇ ਜੇ ਤੁਸੀਂ ਆਉਂਦੇ ਹੋ, ਜਿਹੜੀ ਫਰੰਟ ਲੋਡਰ ਹਾਇਰ ਦੀ ਲੈਂਦੇ ਆ ਵਾਸ਼ਿੰਗ ਮਸ਼ੀਨ, ਇਹਦੇ ਨਾਲ ਤੁਹਾਨੂੰ ਏਅਰ ਫਰਾਇਰ ਬਿਲਕੁਲ ਫ੍ਰੀ ਮਿਲਣਾ। ਇਦਾਂ ਦੀ
ਇਹਦੇ ਤੇ ਇਹਦੇ ਤੇ ਵੀਹ ਵੀਹ ਪਰਸੈਂਟ ਕੈਸ਼ਬੈਕ ਆ ਸਾਰੀਆਂ ਜਿਹੜੀਆਂ।
ਕੈਸ਼ਬੈਕ ਵੀ ਆ,
ਹਾਂਜੀ, ਇਹ ਤੋਂ ਇਲਾਵਾ ਏਅਰ ਫਰਾਇਰ ਤਾਂ ਹੈਗਾ ਹੀ ਹੈਗਾ, ਨਾਲ ਵੀਹ ਪਰਸੈਂਟ ਕੈਸ਼ਬੈਕ ਵੀ ਆ।
ਚਾਹੇ ਫਰਿੱਜ ਲੈ ਲਓ, ਚਾਹੇ ਜੋ ਮਰਜ਼ੀ।
ਭਾਵੇਂ ਸਾਈਡ ਬਾਏ ਸਾਈਡ ਫਰਿੱਜ ਲੈ ਲਓ, ਫਰੰਟ ਲੋਡ ਵਾਸ਼ਿੰਗ ਮਸ਼ੀਨ ਲੈ ਲਓ, ਟੌਪ ਲੋਡ ਲੈ ਲਓ।
ਦੇਖੋ, ਇਹ ਵੀ ਬਹੁਤ ਵੱਡੀ ਇੱਕ ਸਾਡੇ ਲਈ ਅਨਾਉਂਸਮੈਂਟ ਬਾਈ ਜੀ ਨੇ ਕਰਤੀ ਆ। ਚਾਹੇ ਰੈਫਰੀਜਰੇਟਰ ਲੈ ਲਓ, ਚਾਹੇ ਤੁਸੀਂ ਵੱਡੀ ਐਲ ਈ ਡੀ ਲੈ ਲਓ, ਚਾਹੇ ਤੁਸੀਂ ਵਾਸ਼ਿੰਗ ਮਸ਼ੀਨ ਲੈ ਲਓ, ਵੀਹ ਪਰਸੈਂਟ ਤੱਕ ਦਾ ਕੈਸ਼ਬੈਕ ਵੀ ਹੈ ਤੇ ਨਾਲ ਗਿਫਟ ਦਾ ਫ੍ਰੀ ਆਪਾਂ ਦੇਣੀ ਆ। ਆਹ ਤੁਸੀਂ ਚੈੱਕ ਕਰ ਲਓ, ਪੂਰਾ ਪ੍ਰੀਮੀਅਮ ਸ਼ੋਰੂਮ ਆ, ਵੱਡਾ ਸਾਈਜ਼, ਛੋਟਾ ਸਾਈਜ਼ ਆ। ਦੇਖੋ, ਛੋਟੇ ਸਾਈਜ਼ ਦੇ ਵਿੱਚ ਫਰਿੱਜਾਂ ਲੈਣੀਆਂ ਤੁਸੀਂ ਲੈ ਕੇ ਜਾ ਸਕਦੇ ਆ। ਕਿੰਨਾ ਫਰੰਟ ਦੇ ਵਿੱਚ ਸੋਹਣਾ ਡਿਜ਼ਾਈਨ ਤਿਆਰ ਕੀਤਾ, ਫੁੱਲ ਬੂਟੇ ਲੱਗੇ ਆ। ਇਹਦੇ ਨਾਲ ਵੀ ਤੁਹਾਨੂੰ ਆਹ ਦੇਖੋ ਸ਼ਾਈਨ ਸਟਾਰ ਦੀ ਇਲੈਕਟ੍ਰਿਕ ਕੈਟਲ ਆਪਾਂ ਫ੍ਰੀ ਦੇ ਦੇਣੀ ਆ। ਸੋ ਜਿਹੜੇ ਸਾਡੇ ਦੁਕਾਨਦਾਰ ਭਰਾ ਆ, ਚਾਹੇ ਤੁਸੀਂ ਆਪਣੇ ਘਰ ਦੇ ਵਿੱਚ ਵੀ ਰੱਖਣਾ, ਦੇਖੋ ਸਾਡੇ ਕੋਲ ਡੀਪ ਫ੍ਰੀਜ਼ਰ ਵੀ ਹੈਗੇ ਆ। ਸਾਈਜ਼ ਹਰ ਤਰ੍ਹਾਂ ਦੇ ਹੈਗੇ ਆ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਹਾਇਰ ਬ੍ਰਾਂਡ ਇਸ ਵੇਲੇ ਪੂਰੇ ਵਰਲਡ 'ਚ ਛਾ ਚੁੱਕਾ ਆ, ਜਿੱਥੇ ਵੱਡੀਆਂ ਆਫਰਸ, ਵੱਡੀਆਂ ਡੀਲ ਤੁਹਾਨੂੰ ਦੇ ਰਹੇ ਆ। ਹਰ ਇੱਕ ਚੀਜ਼ ਦੇਖੋ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ ਇਲੈਕਟ੍ਰਿਕ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਆਹ ਵੀ ਤੁਸੀਂ ਦੇਖੋ, ਇਹ ਵੀ ਪਿਊਰੀਫਾਈਡ ਵਾਟਰ, ਇਹ ਵੀ ਤੁਹਾਨੂੰ ਜਿਹੜੀ ਮਸ਼ੀਨ ਮਿਲ ਜਾਂਦੀ ਆ। ਤੁਸੀਂ ਆਪਣੇ ਆਫਿਸ ਦੇ ਵਿੱਚ ਰੱਖਣੀ ਆ, ਬੋਟਲ ਲਿਆਓ, ਇੱਥੇ ਰੱਖੋ। ਚਾਹੇ ਤੁਸੀਂ ਹੌਟ ਵਾਟਰ ਲੈਣਾ, ਨਾਰਮਲ ਲੈਣਾ, ਕੋਲਡ ਲੈਣਾ, ਇਹ ਵੀ ਤੁਹਾਨੂੰ ਇੱਕ ਵਧੀਆ ਫੈਸਿਲਿਟੀ ਇਹਦੇ ਵਿੱਚ ਦੇ ਦਿੱਤੀ ਆ। ਸੋ ਦੇਖੋ, ਇੱਕੋ ਹੀ ਛੱਤ ਹੇਠਾਂ ਸਾਰੀਆਂ ਚੀਜ਼ਾਂ, ਚਾਹੇ ਤੁਸੀਂ ਇਨਵਰਟਰ ਬੈਟਰੀਆਂ ਲੈਣੀਆਂ, ਚਾਹੇ ਤੁਸੀਂ ਵਾਟਰ ਫਿਲਟਰ ਲੈਣੇ ਆ। ਦੇਖੋ ਗੀਜ਼ਰ ਚੈੱਕ ਕਰ ਲਓ, ਪੱਚੀ ਲੀਟਰ ਦਾ ਗੀਜ਼ਰ ਆ ਸਿਰਫ ਚੌਵੀ ਸੌ ਪੰਜਾਹ 'ਚ। ਆਹ ਫਿਲਟਰ ਦੇਖੋ ਸਿਰਫ ਛੱਬੀ ਸੌ ਨੱਬੇ ਰੁਪਏ ਦੇ ਵਿੱਚ। ਜੇ ਤੁਸੀਂ ਇਨਵਰਟਰ ਲੈਣੇ ਆ ਤਾਂ ਇਹਦੇ ਨਾਲ ਤੁਹਾਨੂੰ ਅਸੀਂ ਟਰਾਲੀ ਫ੍ਰੀ ਦੇ ਦੇਣੀ ਆ। ਇਸ ਤੋਂ ਇਲਾਵਾ ਜੇ ਤੁਸੀਂ ਵੱਡੇ ਬ੍ਰਾਂਡ ਵੀ ਲੈਣੇ ਆ ਆਪਣੇ ਫਿਲਟਰ ਦੇ ਵਿੱਚ, ਆ ਦੇਖੋ ਐਕੁਆਗਾਰਡ ਹੈਗਾ, ਲਿਵ ਪਿਓਰ ਹੈਗਾ, ਕੈਂਟ ਹੈਗਾ। ਆ ਦੇਖੋ ਹਰ ਤਰ੍ਹਾਂ ਦੇ, ਚਾਹੇ ਊਸ਼ਾ ਦਾ ਲੈਣਾ, ਸਾਰੇ ਬ੍ਰਾਂਡ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ। ਆਹ ਦੇਖੋ ਗੀਜ਼ਰ ਵੀ ਚੈੱਕ ਕਰ ਲਓ, ਬ੍ਰਾਂਡ ਸਾਰੇ, ਊਸ਼ਾ ਦਾ ਬ੍ਰਾਂਡ, ਓਰੀਐਂਟ, ਜੈਗੁਆਰ, ਕਿੰਸਟਾਰ, ਕ੍ਰੈਂਪਟਨ, ਸੁਪਰਲਾਈਨ, ਹਰ ਇੱਕ ਤਰ੍ਹਾਂ ਦੇ ਬ੍ਰਾਂਡ ਗੀਜ਼ਰ 'ਚ ਮਿਲ ਜਾਣੇ ਆ। ਗਰੰਟੀ ਕੀ ਆ? ਆਹ ਦੇਖੋ ਗੱਡੀਆਂ 'ਚ ਰੱਖਣ ਵਾਲੀਆਂ ਬੈਟਰੀਆਂ, ਮਤਲਬ ਤੁਸੀਂ ਇੱਥੇ ਆ ਜਾਓ, ਸਾਰੀ ਚੀਜ਼ ਤੁਹਾਨੂੰ ਇੱਥੋਂ ਦਵਾਂਗੇ। ਰੇਟ ਬਹੁਤ ਘੱਟ ਆ, ਗਿਫਟ ਫ੍ਰੀ। ਜਨਤਾ ਬੈਟਰੀ ਫਗਵਾੜਾ ਸ਼ਹਿਰ, ਤੁਸੀਂ ਆ ਜਾਓ। ਬਾਈ ਜੀ ਵੀਡੀਓ ਬਣ ਗਈ ਆ, ਆਫਰਾਂ ਲਾਤੀਆਂ, ਫਾਇਦੇ ਕਰਤੇ ਲੋਕਾਂ ਦੇ, ਜਿਹਨੀ ਲੈਣਾ ਉਹਨਾਂ ਦੇ ਫਾਇਦੇ ਹੋ ਗਏ ਆ।
ਹਾਂਜੀ,
ਮੇਰੇ ਭੈਣ ਭਰਾ ਜਿਹੜੇ ਗੂਠੇ ਮਾਰ ਮਾਰ ਕੇ ਸ਼ੇਅਰ ਕਰਦੇ, ਉਹਨਾਂ ਦਾ ਫਾਇਦਾ ਵੀ ਕਰੋ।
ਜਿਹੜਾ ਸਭ ਤੋਂ ਜ਼ਿਆਦਾ ਸ਼ੇਅਰ ਕਰੂੰਗਾ ਉਹ ਲੱਕੀ ਡਰਾ ਦੇ ਵਿੱਚ ਆਪਾਂ ਉਹਨੂੰ ਤਰਤਾਲੀ ਇੰਚ ਦੀ ਐਲ ਈ ਡੀ ਦੇ ਦੇਣੀ ਜੀ।
ਲਓ ਜੀ, ਬਹੁਤ ਵੱਡਾ ਫਾਇਦਾ। ਤੁਸੀਂ ਹੁਣੇ ਸਾਡੀ ਜਲਦੀ ਜਲਦੀ ਵੀਡੀਓ ਸ਼ੇਅਰ ਕਰੋ। ਜਿਹੜਾ ਸਭ ਤੋਂ ਵੱਧ ਵੀਡੀਓ ਸ਼ੇਅਰ ਕਰੂ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਤਰਤਾਲੀ ਇੰਚ ਦੀ ਐਲ ਈ ਡੀ ਬਿਲਕੁਲ ਫ੍ਰੀ ਦੇਣੀ ਆ, ਜਿਹਦੇ ਵਿੱਚ ਨੈਟਫਲਿਕਸ ਵੀ ਚੱਲੂ, ਪ੍ਰਾਈਮ ਵੀਡੀਓ ਵੀ ਚੱਲੂ, YouTube ਵੀ ਚੱਲੂ, Jio Hotstar ਵੀ ਚੱਲੂ। ਆ ਵਾਈਫਾਈ ਵੀ ਹੈਗਾ, ਬਲੂਟੁੱਥ ਵੀ ਹੈਗੀ ਆ, ਸਾਰਾ ਕੁਝ ਐਚ ਡੀ ਐਮ ਆਈ ਹੈਗੀ ਆ।
ਇਹ ਤੋਂ ਇਲਾਵਾ ਕ੍ਰੈਡਿਟ ਕਾਰਡ,
ਵੀਡੀਓ ਸ਼ੇਅਰ ਕਰੋ, ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਭੇਜੋ, ਆ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦਵਾਂਗੇ ਤਰਤਾਲੀ ਇੰਚ ਦੀ ਐਲ ਈ ਡੀ।
ਇਹ ਤੋਂ ਇਲਾਵਾ ਕ੍ਰੈਡਿਟ ਕਾਰਡ ਤੇ ਵੀ ਆਫਰ ਲੱਗੀ ਹੋਈ ਹੈਗੀ ਆ, ਡਿਸਕਾਊਂਟ ਤੁਹਾਨੂੰ ਉੱਤੇ ਵੀ ਮਿਲਣਾ, ਕ੍ਰੈਡਿਟ ਕਾਰਡ ਤੇ ਵੀ ਕੈਸ਼ਬੈਕ ਦੀ ਆਫਰਾਂ ਹੈਗੀਆਂ ਆਪਣੇ ਕੋਲ।
ਤੇ ਬਾਈ ਜੀ ਐਡਰੈਸ ਦੱਸੋ ਪਹਿਲਾਂ ਮੇਰੇ ਭਰਾਵਾਂ ਨੂੰ।
ਐਡਰੈਸ ਆਪਣਾ ਹੈਗਾ ਜਨਤਾ ਬੈਟਰੀ ਫਗਵਾੜਾ,
ਨੰਬਰ ਸਕਰੀਨ ਤੇ ਆ, ਜੇ ਤੁਸੀਂ ਕੋਈ ਜਾਣਕਾਰੀ ਲੈਣੀ ਫੋਨ ਕਰ ਲਿਓ, ਲੋਕੇਸ਼ਨ ਤੁਹਾਨੂੰ ਮਿਲ ਜਾਣੀ ਆ, ਗੂਗਲ ਤੇ ਸਰਚ ਕਰ ਲਓ ਜਨਤਾ ਬੈਟਰੀ ਫਗਵਾੜਾ। ਆ ਜਾਓ ਭਾਈ, ਵੱਡੇ ਫਾਇਦੇ। ਚੰਗਾ ਜੀ, ਸਤਿ ਸ੍ਰੀ ਅਕਾਲ।
ਹੁਸ਼ਿਆਰਪੁਰ। ਸਤਿ ਸ਼੍ਰੀ ਅਕਾਲ।
ਗੇਟ ਭੰਨ ਕੇ ਆ ਗਏ ਆ, ਆਫਰਾਂ ਲੈਤੀਆਂ, ਵੱਡੇ ਫਾਇਦੇ। ਦੀਵਾਲੀ ਤੋਂ ਪਹਿਲਾਂ ਪਹਿਲਾਂ ਆ ਜਾਓ, ਸਾਰਿਆਂ ਦੇ ਫਾਇਦੇ ਕਰਾਂਗੇ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv ਫਗਵਾੜਾ।